ਲੋੜ ਕਾਂਢ ਦੀ ਮਾਂ ਹੈ, ਇਹ ਕਹਾਵਤ ਅਸੀਂ ਅਕਸਰ ਵਰਤਦੇ ਹਾਂ, ਪਰ ਕੈਨੇਡਾ ਦੇ ਇੱਕ Gursikh ਜੋੜੇ ਨੇ ਆਪਣੇ ਬੱਚੇ ਨੂੰ ਪਟਕੇ ਸਮੇਤ Helmet ਪਾਉਣ ਵਿੱਚ ਆ ਰਹੀ ਦਿੱਕਤ ਦਾ ਅਜਿਹਾ ਹੱਲ ਕੱਢਿਆ ਕਿ ਅੱਜ ਬੋਲਡ Helmet world wide Sikh ਬੱਚਿਆਂ ਲਈ ਬ੍ਰਾਂਡ ਬਣ ਚੁੱਕਾ ਹੈ। ਟੀਨਾ ਸਿੰਘ, ਬੋਲਡ ਹੈਲਮਟਸ ਦੀ ਸੰਸਥਾਪਕ, ਆਪਣੇ ਬੱਚਿਆਂ ਲਈ ਉਪਲਬਧ Helmet ਦੇ ਵਿਕਲਪਾਂ ਦੀ ਘਾਟ ਕਾਰਨ ਨਿਰਾਸ਼ ਹੋ ਗਈ ਸੀ, ਕਿਉਂਕਿ ਉਸ ਦੇ ਬੱਚੇ ਪਟਕਾ ਪਹਿਨਦੇ ਸਨ। ਪਰੰਪਰਾਗਤ ਬਾਈਕ Helmet ਉਹਨਾਂ ਦੇ ਸਿਰਾਂ ਉੱਤੇ ਪੂਰੀ ਤਰ੍ਹਾਂ ਫਿੱਟ ਨਹੀਂ ਹੋ ਸਕਦੇ ਸਨ। ਇਸ ਲਈ ਸੁਰੱਖਿਆ ਨੂੰ ਲੈ ਕੇ ਉਹ ਵੱਡੇ ਤੌਰ ਤੇ ਫਿਕਰਮੰਦ ਸਨ। ਇਹ ਉਹਨਾਂ ਦੀ ਸੁਰੱਖਿਆ ਅਤੇ ਆਰਾਮ ਦੋਵਾਂ ਨਾਲ ਸਮਝੌਤਾ ਕਰਦੇ ਹੋਏ ਠੀਕ ਤਰ੍ਹਾਂ ਫਿੱਟ ਨਹੀਂ ਹੋ ਰਿਹਾ ਸੀ। ਇੱਕ ਆਕੂਪੇਸ਼ਨਲ ਥੈਰੇਪਿਸਟ ਹੋਣ ਦੇ ਨਾਤੇ ਟੀਨਾ ਜਾਣਦੀ ਸੀ ਕਿ ਉਸਦੇ ਬੱਚਿਆਂ ਨੂੰ ਬਿਨਾਂ Helmet ਦੇ ਬਾਹਰ ਭੇਜਣ ਦੇ ਜੋਖਮ ਬਹੁਤ ਗੰਭੀਰ ਸਨ। ਇਸ ਲਈ ਉਹਨਾਂ ਨੇ ਅਜਿਹਾ ਕਰਨ ਦੀ ਕੋਸ਼ਿਸ਼ ਕੀਤੀ ਜਿਵੇਂ ਕਿ ਆਸ-ਪਾਸ ਦੇ ਜ਼ਿਆਦਾਤਰ Sikh ਕਰਦੇ ਹਨ। ਉਹ ਅਤੇ ਉਹਨਾਂ ਦੇ ਪਤੀ ਹਰਪ੍ਰੀਤ ਸਿੰਘ ਨੇ ਰਵਾਇਤੀ ਬਾਈਕ Helmet ਵਿੱਚ ਛੇਕ ਡਰਿਲ ਕਰਕੇ ਉਹਨਾਂ ਨੂੰ ਆਪਣੇ ਬੱਚਿਆਂ ਦੇ ਪਟਕਿਆਂ ਉੱਤੇ ਆਰਾਮ ਨਾਲ ਫਿੱਟ ਕਰਨ ਦੀ ਕੋਸ਼ਿਸ਼ ਕੀਤੀ। ਕੋਈ ਵੀ Sikh ਬੱਚਿਆਂ ਨੂੰ ਧਿਆਨ ਵਿੱਚ ਰੱਖ ਕੇ ਆਪਣੇ ਉਤਪਾਦ ਨਹੀਂ ਬਣਾ ਰਿਹਾ ਸੀ। ਇਸ ਦਰਮਿਆਨ ਇੱਕ ਇੰਜੀਨੀਅਰ ਨਾਲ ਮੁਲਾਕਾਤ ਅਤੇ ਵਿਆਪਕ ਖੋਜ ਤੋਂ ਬਾਅਦ ਉਹਨਾਂ ਨੇ ਆਖਿਰਕਾਰ ਇੱਕ Helmet ਬਣਾਇਆ ਜੋ ਉਸਦੇ ਬੱਚਿਆਂ ਦੀਆਂ ਜ਼ਰੂਰਤਾਂ ਨੂੰ ਠੀਕ ਤਰ੍ਹਾਂ ਪੂਰਾ ਕਰ ਸਕਦਾ ਸੀ। ਬੋਲਡ Helmet ਇੱਕ ਬੱਚੇ ਦੇ ਪਟਕੇ ਦੇ ਆਲੇ-ਦੁਆਲੇ ਫਿੱਟ ਕਰਨ ਲਈ ਤਿਆਰ ਕੀਤੇ ਗਏ ਹਨ। ਉਹਨਾਂ ਦੇ ਸਿਰ ਦੇ ਸਿਖਰ ਤੇ ਵਾਧੂ ਥਾਂ ਦਾ ਇੱਕ ਪੈਨਲ ਬਣਾਇਆ ਗਿਆ ਹੈ। ਪਹਿਲੀ ਵਾਰ ਟੀਨਾ ਅਤੇ ਦੁਨੀਆ ਭਰ ਦੇ ਹੋਰ Sikh ਮਾਪਿਆਂ ਕੋਲ ਆਪਣੇ ਬੱਚਿਆਂ ਲਈ ਇੱਕ ਸੁਰੱਖਿਅਤ, ਭਰੋਸੇਮੰਦ ਵਿਕਲਪ ਮੌਜੂਦ ਹੈ। ਬੋਲਡ Helmet ਪਹਿਲਾਂ ਆਨਲਾਈਨ ਅਤੇ ਕੈਨੇਡਾ ਭਰ ਵਿੱਚ ਸੀਮਿਤ ਸਟੋਰਾਂ ਤੇ ਉਪਲਬਧ ਹੋਏ, ਜਿੱਥੇ ਟੀਨਾ ਅਤੇ ਉਸ ਦਾ ਪਰਿਵਾਰ ਹੈ। ਬ੍ਰਾਂਡ ਨੂੰ ਲਾਂਚ ਕਰਨ ਤੋਂ ਦੋ ਸਾਲ ਬਾਅਦ ਟੀਨਾ ਅਤੇ Harpreet Singh hit television show Dragons Den Canada ਵਿੱਚ ਆਪਣੇ ਵਿਚਾਰ ਨੂੰ ਪ੍ਰਮੁੱਖ ਨਿਵੇਸ਼ਕਾਂ ਦੇ ਇੱਕ ਪੈਨਲ ਵਿੱਚ ਪੇਸ਼ ਕਰਨ 'ਚ ਸਫਲ ਹੋਏ। ਉਹਨਾਂ ਦੀ ਕਲਿੱਪ ਨੇ ਆਨਲਾਈਨ ਚਾਰ ਮਿਲੀਅਨ ਤੋਂ ਵੱਧ ਵਿਊਜ਼ ਹਾਸਲ ਕੀਤੇ, ਇੱਕ ਵਾਰ ਫਿਰ ਇਹ ਪ੍ਰਦਰਸ਼ਿਤ ਕੀਤਾ ਕਿ ਇਹ ਨਾ ਸਿਰਫ ਟੀਨਾ ਅਤੇ ਉਸ ਦੇ ਪਰਿਵਾਰ ਲਈ ਬਲਕਿ ਦੁਨੀਆ ਭਰ ਦੇ ਲੱਖਾਂ Sikh ਬੱਚਿਆਂ ਦੇ ਲਈ ਇੱਕ ਨਾਯਾਬ ਤੋਹਫ਼ਾ ਹੈ। ਉਹਨਾਂ ਦਾ ਮਿਸ਼ਨ ਕੈਨੇਡਾ ਅਤੇ ਇਸ ਤੋਂ ਬਾਹਰ ਤੱਕ ਨਿਕਲਿਆ ਤੇ ਹੁਣ ਬੋਲਡ Helmet ਅੰਤਰਰਾਸ਼ਟਰੀ ਪੱਧਰ ਤੇ ਖਰੀਦੇ ਜਾ ਸਕਦੇ ਹਨ ਅਤੇ ਆਪਣੀ ਵੱਖਰੀ ਪਹਿਚਾਣ ਬਣਾ ਰਹੇ ਹਨ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।